ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਖਬਰ ਹੈ, ਖ਼ਾਲਸਾ ਜੀ ਜਿਹੜੀ ਇੱਕ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਲਹਿਰ ਚੱਲੀ ਹੈ, ਉਹਦੇ ਵਿੱਚ ਸ਼ਾਮਲ ਹੋਣ ਲੱਗੇ। ਇਹਨਾਂ ਦਾ ਪਹਿਲਾਂ ਵੀ ਬਹੁਤ ਬੜਾ ਯੋਗਦਾਨ ਹੈ, ਮੈਂਬਰ ਪਾਰਲੀਮੈਂਟ ਰਹੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਬਰਨਾਲੇ ਤਾਂ ਮੇਰੇ ਖਿਆਲ ਘਰ ਘਰ ਫਿਰ ਜਾਂਦੇ ਨੇ, ਤੁਰ ਕੇ ਫਿਰ ਜਾਂਦੇ ਨੇ। ਅਤੇ ਇੱਦਾਂ ਦੇ ਚੰਗੇ ਬੰਦੇ ਜਦੋਂ ਲਹਿਰ ਨਾਲ ਜੁੜਦੇ ਨੇ, ਕਿਉਂਕਿ ਅੱਜ ਲੋਕ ਸਾਰੇ ਬੰਦੇ ਪੰਥ ਨਾਲ ਜੁੜੇ ਹੋਏ ਨੇ, ਚਾਹੁੰਦੇ ਨੇ ਕਿ ਕੋਈ ਨਾ ਕੋਈ ਰੀਜਨਲ ਪਾਰਟੀ ਆਵੇ, ਪਰ ਹਾਲਾਤ ਇੱਦਾਂ ਦੇ ਬਣ ਗਏ, ਸੁਖਬੀਰ ਸਿੰਘ ਬਾਦਲ ਨੇ ਹਾਲਾਤ ਇੱਦਾਂ ਦੇ ਪੈਦਾ ਕਰਤੇ ਕਿ ਲੋਕ ਜੇ ਸਹੀ ਗੱਲ ਪੁੱਛਦੇ ਹੋ, ਜਿਹੜੇ ਅੱਗੇ ਇਹ ਗੱਲ ਕਹਿੰਦੇ ਸੀ ਵੀ ਅਸੀਂ ਪੰਥ ਤੋਂ ਬਾਹਰ ਵੋਟ ਨਹੀਂ ਪਾਉਣੀ, ਤੱਕੜੀ ਨੂੰ ਵੋਟ ਪਾਉਣੀ ਹੈ, ਉਹ ਕਹਿਣ ਲੱਗੇ ਵੀ ਅਸੀਂ ਤੱਕੜੀ ਨੂੰ ਵੋਟ ਨਹੀਂ ਪਾਉਣੀ, ਹੋਰ ਜੋ ਮਰਜ਼ੀ ਹੋ ਜਾਏ। ਸੋ ਬਹੁਤ ਔਖਾ ਫੈਸਲਾ ਅਸੀਂ ਲਿਆ ਸੀ। ਤਕਰੀਬਨ 4 ਸਾਲ ਅਸੀਂ ਮਿੰਨਤਾਂ ਕਰਦੇ ਰਹੇ, ਪੰਜਾਬੀ 'ਚ ਕਹਿ ਲਈਏ ਆਪਾਂ, ਕਿ ਆਪਾਂ ਨੂੰ ਜਾਂ ਤਾਂ ਇਹ ਕਰੀਏ ਵੀ ਤੁਸੀਂ ਪਿੱਛੇ ਹਟ ਜਾਓ, ਤੁਸੀਂ 5 ਬੰਦੇ ਜਿਹੜੇ ਮਰਜ਼ੀ ਮੂਹਰੇ ਲਾ ਦਿਓ, ਇੱਕ ਬੰਦਾ ਜਿਹੜਾ ਮਰਜ਼ੀ ਮੂਹਰੇ ਲਾ ਦਿਓ, ਇਹ ਤੁਹਾਡੀ ਮਰਜ਼ੀ ਦੀ ਗੱਲ ਹੈ। ਜੇ ਨਹੀਂ ਹਟਣਾ, ਘੱਟੋ ਘੱਟ ਵਿਧੀ ਵਿਧਾਨ ਦੇ ਮੁਤਾਬਕ, ਕਿਉਂਕਿ ਅਸੀਂ ਅਖੰਡ ਪਾਠ ਸਾਹਿਬ ਕਰਾਏ ਸੀ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਹਰਿਮੰਦਰ ਸਾਹਿਬ, ਅਤੇ ਉੱਥੇ ਵੀ ਮਾਫੀ ਮੰਗੀ ਸੀ, ਫਿਰ ਬਾਦਲ ਸਾਹਿਬ ਦੇ ਭੋਗ 'ਤੇ ਵੀ ਮਾਫੀ ਮੰਗੀ ਸੀਗੀ, ਬਰਸੀ 'ਤੇ ਵੀ ਮਾਫੀ ਮੰਗੀ ਸੀ। ਪਰ ਅਸੀਂ ਇਸ ਗੱਲ ਦੇ ਹੱਕ 'ਚ ਸੀਗੇ ਕਿ ਆਪਾਂ ਨੂੰ ਵਿਧੀ ਵਿਧਾਨ ਦੇ ਮੁਤਾਬਕ ਜੋ ਪੰਥ ਕਹਿੰਦਾ ਹੈ ਉਹਦੇ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੀਦਾ, ਉੱਥੇ ਜਾ ਕੇ ਸਾਨੂੰ ਮਾਫੀ ਮੰਗਣੀ ਚਾਹੀਦੀ ਹੈ, ਜੋ ਵੀ ਉਹ ਸਜ਼ਾ ਲਾਉਣ, ਸੇਵਾ ਲਾਉਣ, ਉਹ ਮੰਨ ਲੈਣੀ ਚਾਹੀਦੀ ਹੈ। ਪਰ ਉਹ ਇਸ ਗੱਲ 'ਤੇ ਆਏ ਨਹੀਂ। ਦੇਖੋ, ਆਪਣੀ ਪਾਰਟੀ ਛੱਡਣੀ ਬਹੁਤ ਔਖਾ ਕੰਮ ਹੁੰਦਾ ਹੈ, ਜਿੱਥੇ ਦਾ ਜਿਹੜੇ ਧੜੇ ਨਾਲ ਜੁੜੇ ਹੋ ਉਹ ਛੱਡਣਾ ਬਹੁਤ ਔਖਾ ਹੁੰਦਾ, ਕਿਉਂਕਿ ਮੇਰੇ ਤਾਂ ਬਹੁਤ ਨੇੜੇ ਦੇ ਸੰਬੰਧ ਰਹੇ ਨੇ। ਬਾਦਲ ਸਾਹਿਬ ਦੇ ਹੁੰਦੇ ਬਾਦਲ ਸਾਹਿਬ ਨੇ, ਸੁਖਬੀਰ, ਦੋਹਾਂ ਨੇ ਸਾਨੂੰ ਤਕਰੀਬਨ ਮੇਰਾ ਖਿਆਲ ਹੈ ਵੀ ਅਸੀਂ 10 ਬੰਦੇ ਹੋਵਾਂਗੇ, ਆਪਣੇ ਹੋਟਲ 'ਚ ਬੁਲਾਇਆ। ਅੱਜ ਮਲੂਕਾ ਸਾਹਿਬ ਉਹਨਾਂ ਦੇ ਨਾਲ, ਉਹਨਾਂ ਨੂੰ ਪੁੱਛ ਲਿਆ ਵੀ ਬੁਲਾਇਆ ਸੀ ਨਹੀਂ ਬੁਲਾਇਆ ਸੀ। ਚੀਮਾ ਸਾਹਿਬ ਉਹਨਾਂ ਦੇ ਨਾਲ ਨੇ, ਧਾਮੀ ਸਾਹਿਬ ਉਹਨਾਂ ਦੇ ਨਾਲ ਨੇ, ਬੀਬੀ ਜਗੀਰ ਕੌਰ ਸਾਡੇ ਨਾਲ ਹੈ, ਭੂੰਦੜ ਸਾਹਿਬ ਉੱਥੇ ਸੀਗੇ। ਤਕਰੀਬਨ ਤਕਰੀਬਨ ਸਾਡੇ ਜਿਹੜੇ ਮੇਨ ਕਹਿੰਦੇ ਕੋਰ ਕਮੇਟੀ ਦੇ ਅਸੀਂ ਮੈਂਬਰ ਸੀਗੇ, ਸਾਨੂੰ ਸਾਰਿਆਂ ਨੂੰ ਟੈਲੀਫੋਨ ਕਰਕੇ ਬੁਲਾਇਆ ਸੀ ਉੱਥੇ। ਸਾਨੂੰ ਪੁੱਛਿਆ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਬਹੁਤ ਬੁਰੀ ਤਰ੍ਹਾਂ ਆਪਾਂ ਹਾਰ ਗਏ। ਅਸੀਂ ਕਿਹਾ ਵੀ ਸੁਖਬੀਰ ਨੂੰ ਜ਼ਿਆਦਾ ਛੱਡ ਦੇਣਾ ਚਾਹੀਦਾ, ਸਾਲ ਖਾਤਰ ਛੱਡ ਦੇਵੇ, 6 ਮਹੀਨੇ ਘੱਟੋ ਘੱਟ ਜਿਹੜੀ ਸੰਗਰੂਰ ਦੀ ਪਾਰਲੀਮੈਂਟ ਇਲੈਕਸ਼ਨ ਸੀ ਵੀ ਇਹ ਨਹੀਂ ਲੜਨੀ ਚਾਹੀਦੀ। ਜੇ ਇਹ ਨਹੀਂ ਛੱਡਣੀ ਚਾਹੁੰਦਾ, ਇਹ ਇਲੈਕਸ਼ਨ ਆਪਾਂ ਨੂੰ ਹਾਲਾਤ ਦਿਖ ਹੀ ਰਹੇ ਨੇ, ਬੜੀ ਬੁਰੀ ਤਰ੍ਹਾਂ ਆਪਾਂ ਹਾਰਾਂਗੇ ਅਤੇ ਉਹ ਤੋਂ ਬਾਅਦ ਅਸੀਂ ਲਿਆ ਕੇ ਇਹਦੇ ਗਲ 'ਚ ਹਾਰ ਪਾ ਦਾਂਗੇ। ਉਹ ਕਹਿੰਦੇ ਵੀ ਨਹੀਂ, ਇਹ ਗੱਲ ਵਾਰੀ ਨਹੀਂ ਖਾਂਦੀ, ਛੱਡਣ ਵਾਲੀ ਤਾਂ ਗੱਲ ਤੁਸੀਂ ਵਰਕਾ ਪਾੜ ਦਿਓ। ਸਾਡੇ ਕੋਲ ਕੋਈ ਹੋਰ ਹੱਲ ਹੀ ਨਹੀਂ ਸੀਗਾ।
ਫਿਰ ਹੌਲੀ ਹੌਲੀ ਕਰਕੇ ਅਸੀਂ ਫੈਸਲਾ ਕੀਤਾ ਵੀ ਚਲੋ ਇਹ ਤਾਂ ਜੋ ਕਰ ਰਿਹਾ ਕਰ ਰਿਹਾ ਹੈ, ਆਪਾਂ ਆਪਣੇ ਕੰਨੀ ਅਸੀਂ ਕੋਈ ਉਹਨਾਂ ਨੂੰ ਲੈ ਕੇ ਨਹੀਂ ਸੀ ਗਏ ਕਿ ਕਿਉਂਕਿ ਸਾਡੀ ਸਰਕਾਰ ਦੇ ਵਕਤ ਬਹੁਤ ਵੱਡੇ ਵੱਡੇ ਗਲਤੀਆਂ ਹੋਈਆਂ, ਬਹੁਤ ਵੱਡੇ ਵੱਡੇ ਬਲੰਡਰ ਹੋਏ, ਉਹਦੀ ਮਾਫੀ ਜਾ ਕੇ ਆਪਾਂ ਮੰਨ ਲਈਏ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਲਿਖ ਕੇ ਦੇ ਕੇ ਆਏ ਕਿ ਸਾਡੀ ਸਰਕਾਰ ਦੇ ਵਿੱਚ ਹੋਇਆ ਸੀਗਾ, ਅਸੀਂ ਉਦੋਂ ਬੋਲੇ ਨਹੀਂ, ਸਾਡਾ ਕਸੂਰ ਸਿਰਫ ਇੰਨਾ ਕੁ ਹੈ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਸੀਗਾ, ਪਰ ਉਦੋਂ ਨਹੀਂ ਅਸੀਂ ਬੋਲੇ ਹਾਂ। ਉਹਦਾ ਜਿੰਨਾ ਸਾਡਾ ਕਸੂਰ ਬਣਦਾ ਹੈ ਉਹ ਸਾਨੂੰ ਉਹਦੀ ਸਜ਼ਾ ਲਾ ਕੇ ਅਸੀਂ ਆਪਣਾ ਸੁਰਖਰੂ ਹੋਣਾ ਚਾਹੁੰਦੇ ਹਾਂ, ਉਹਦੀ ਅਸੀਂ ਮਾਫੀ ਚਾਹੁੰਦੇ ਹਾਂ।
ਰੱਖੜਾ ਸਾਹਿਬ, ਤੁਸੀਂ ਜਦੋਂ ਅਕਾਲੀ ਦਲ ਸੀਗਾ ਸੱਤਾ ਦੇ ਵਿੱਚ, ਜੋ ਕਮੀਆਂ ਰਹੀਆਂ ਉਸ ਟਾਈਮ ਦੇ ਵਿੱਚ, ਤੁਸੀਂ ਵਿਚਾਰ ਚਰਚਾ ਕਰਦੇ ਰਹੇ ਹੋ ਸੁਖਬੀਰ ਸਿੰਘ ਬਾਦਲ ਦੇ ਨਾਲ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਖਾਮੀਆਂ ਹੈਗੀਆਂ, ਆਪਾਂ ਨਹੀਂ ਹੁਣ ਰੱਖ ਸਕਦੇ ਹਾਂ ਇਸ ਵਿਸ਼ਿਆਂ ਦੇ ਉੱਪਰ?
ਉਹੀ ਤਾਂ ਗੱਲ ਕੀਤੀ ਹੈ, ਇੰਨਾ ਜਿੰਨਾ ਕੁਛ ਕਿਹਾ ਮੈਂ ਉਹਦੀ ਕਿਹਾ ਵੀ ਜਦੋਂ ਸੱਤਾ ਦੇ ਵਿੱਚ ਸੀਗੇ, ਸੱਤਾ ਤੋਂ ਬਾਅਦ ਵੀ ਸੀਗੇ, 5 ਸਾਲ ਸੱਤਾ ਤੋਂ ਬਾਅਦ ਵੀ ਰਹੇ ਹਾਂ, ਉਹਦੇ ਵਿੱਚ ਵੀ ਮਿੰਨਤਾਂ ਕਰਦੇ ਰਹੇ ਹਾਂ, ਕਿਹਾ ਹੀ ਨਹੀਂ, ਮਿੰਨਤਾਂ ਕਰਦੇ ਰਹੇ ਹਾਂ, ਘੱਟੋ ਘੱਟ 100 ਵਾਰੀ ਘਰੇ ਬੈਠ ਕੇ ਇੱਦਾਂ ਕਰਕੇ ਕਿ ਵੀ ਆਪਾਂ ਨੂੰ ਮੰਨ ਲੈਣੀ ਚਾਹੀਦੀ, ਲੋਕਾਂ ਦਾ ਜੋ ਫਤਵਾ ਆਪਾਂ ਨੂੰ ਮੰਨਣਾ ਚਾਹੀਦਾ, ਆਪਾਂ ਕਿਉਂ ਨਹੀਂ ਮੰਨਦੇ? ਆਪਣੇ ਲਈ ਤਾਂ ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਇੱਕੋ ਤਖਤ ਹੈ, ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਵੱਡੀ ਤੋਂ ਵੱਡੀ ਸਜ਼ਾ ਦਾ, ਗੁਨਾਹ ਦਾ ਮਾਫੀ ਹੋ ਜਾਂਦੀ ਹੈ ਵੀ ਆਪਾਂ ਚੱਲੀਏ। ਨਹੀਂ ਸਾਡੀ ਗੱਲ 'ਤੇ ਫੁੱਲ ਚੜ੍ਹੇ ਹਨ, ਨਹੀਂ ਮੰਨੇ ਗਏ, ਤਾਂ ਹੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਗਏ ਨਾ, ਅਦਰਵਾਈਜ਼ ਸਾਨੂੰ ਲੋੜ ਨਹੀਂ ਸੀ ਪੈਣੀ, ਫਿਰ ਇਕੱਠੇ ਜਾਂਦੇ ਸਾਰੇ। ਅਸੀਂ ਤਾਂ ਆਪਣੇ ਖਾਤਰ ਗਏ ਸੀ, ਇਹ ਤਾਂ ਕਦੇ ਸੋਚਿਆ ਨਹੀਂ ਸੀ ਵੀ ਉਹਨਾਂ ਨੇ ਉਹਨਾਂ ਨੂੰ ਵੀ ਬੁਲਾ ਲੈਣਾ। ਉੱਥੇ ਬੁਲਾਏ, ਉਹ ਜੋ ਕੁਝ ਹੋਇਆ ਮੇਰਾ ਖਿਆਲ ਹੈ ਲੋਕਾਂ ਨੇ ਫੇਰ ਮਾਫ ਕਰ ਦੇਣਾ ਸੀ। ਜਿਵੇਂ ਜਿਵੇਂ ਸਜ਼ਾ ਲੱਗੀ, ਸਾਨੂੰ ਸੇਵਾ ਲੱਗੀ, ਉਹਨਾਂ ਨੂੰ ਸਜ਼ਾ ਲੱਗੀ, ਅਸੀਂ ਉਹ ਨਿਭਾਈ। ਜੇ ਉਹਨੂੰ ਮੰਨ ਲੈਂਦੇ, ਲੋਕਾਂ ਨੇ ਕਹਿਣਾ ਸੀ ਵੀ ਯਾਰ ਹੁਣ ਇਹ ਤੋਂ ਵੱਧ ਕੀ ਸੀਗਾ, ਤੇ ਮੰਨ ਲੈਂਦੇ, ਪਰ ਨਹੀਂ ਮੰਨੀ। 4 ਦਿਨ ਬਾਅਦ ਹੀ ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਨਹੀਂ ਜੀ, ਅਸੀਂ ਤਾਂ ਐਵੇਂ ਮੰਨ ਲਈ, ਉਹ ਕੋਈ ਖੇਡ ਥੋੜ੍ਹਾ ਵੀ ਐਵੇਂ ਮੰਨ ਲਈ। ਸੋ ਫੇਰ ਅਸੀਂ ਕੀਤਾ, ਫੇਰ ਅਸੀਂ ਜਿਹੜਾ ਸੁਧਾਰ ਲਹਿਰ ਬਣਾਈ ਸੀ, ਅਸੀਂ ਉਹ ਤੋਂ ਬਾਅਦ, ਕਿਉਂਕਿ ਹੁਕਮ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਆਪਣੇ ਚੁੱਲ੍ਹੇ ਸਮੇਟ ਕੇ ਤੁਸੀਂ ਇੱਥੇ ਆ ਕੇ ਆਓ, ਅਸੀਂ ਸਾਰਾ ਕੁਝ ਬੰਦ ਕਰਕੇ ਸ਼੍ਰੀ ਅਕਾਲ ਤਖਤ 'ਤੇ ਫੇਰ ਗਏ ਕਿ ਜੀ ਅਸੀਂ ਤਾਂ ਆਪਣਾ ਚੁੱਲ੍ਹਾ ਸਮੇਟ ਆਏ, ਹੁਣ ਸਾਨੂੰ ਕੀ ਹੁਕਮ ਹੈ। ਪਰ ਉਸ ਗੱਲ 'ਤੇ ਉਹ ਨਹੀਂ ਆਏ। ਉਹਨਾਂ ਨੇ ਆਪਣੀ ਜਿਹੜੀ 7 ਮੈਂਬਰੀ ਕਮੇਟੀ ਬਣਾਈ, ਉਹਦੇ 'ਚ ਵੀ ਧਾਮੀ ਸਾਹਿਬ ਨੂੰ ਰਿਜ਼ਾਈਨ ਕਰਾ ਤਾ, ਬਡੂੰਗਰ ਸਾਹਿਬ ਨੂੰ ਰਿਜ਼ਾਈਨ ਕਰਾ ਤਾ, ਆਹ ਜਿਹੜੀ ਸਾਡੀ ਬੇਟੀ ਹੈ ਸਤਵੰਤ ਕੌਰ, ਉਹਨੂੰ ਕਿਹਾ ਕਿ ਤੂੰ ਤਾਂ ਮੁਲਾਜ਼ਮ ਹੈ, ਤੂੰ ਜਾ ਨਹੀਂ ਸਕਦੀ। ਝੂੰਦਾਂ ਸਾਹਿਬ ਨੂੰ ਵੀ ਕਿਹਾ, ਆਈ ਸਾਹਿਬ ਨੂੰ ਵੀ ਕਿਹਾ, ਪਰ ਚਲੋ ਮੈਂ ਉਹਨਾਂ 5 ਮੈਂਬਰੀ ਕਮੇਟੀ ਜਿਹੜੀ ਹੁਣ ਬਚ ਗਈ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਆਪਣੇ ਸਟੈਂਡ 'ਤੇ ਖੜ੍ਹੇ ਰਹੇ। ਪ੍ਰੈਸ਼ਰ ਉਹਨਾਂ 'ਤੇ ਬਹੁਤ ਸੀ ਕਿ ਵੀ ਨਹੀਂ, ਆਪਾਂ ਇਹ ਨਹੀਂ ਮੰਨਣਾ ਹੈ, ਆਪਾਂ ਸ਼੍ਰੀ ਅਕਾਲ ਤਖਤ ਦਾ ਹੁਕਮ ਨਹੀਂ ਮੰਨਣਾ, ਪਰ ਉਹ ਆਪਣੇ ਸਟੈਂਡ 'ਤੇ ਖੜ੍ਹੇ ਰਹੇ। ਔਰ ਭਰਤੀ ਵੀ ਤੁਸੀਂ ਦੇਖਿਆ ਕਿ ਬਹੁਤ ਚਾਅ ਦੇ ਨਾਲ ਭਰਤੀ ਹੋਈ ਹੈ। ਜਿੱਥੇ ਜਿੱਥੇ ਗਏ ਹਾਂ ਅਸੀਂ, ਲੋਕਾਂ ਨੇ ਬਹੁਤ ਖੁਸ਼ੀ ਦੇ ਨਾਲ ਸਾਡੀਆਂ ਸਲਿੱਪਾਂ ਫੜੀਆਂ ਨੇ ਕਿ ਜੀ ਲਿਆਓ, ਅਸੀਂ ਭਰਤੀ ਕਰਾਂਗੇ। ਉਹ ਭਰਤੀ ਵੀ ਹੋਈ ਹੈ। ਅਤੇ ਅੱਜ ਮੈਂ ਸਮਝਦਾ ਕਿ ਖਾਲਸਾ ਜੀ ਨੇ ਉਸ ਗੱਲ ਦੇ ਉੱਤੇ ਫੁੱਲ ਚੜ੍ਹਾ ਕੇ ਕਿ ਵੀ ਠੀਕ ਹੈ, ਪੰਥਕ ਬੰਦੇ ਹਾਂ, ਪੰਥ ਦੇ ਨਾਲ ਜੁੜਨਾ। ਮੈਂ ਵੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ। ਪੰਜਾਬ ਦੇ ਵਿੱਚ ਤਰੱਕੀ ਉੱਨਤੀ ਤਾਂ ਹੀ ਹੋ ਸਕਦੀ ਹੈ ਜੇ ਇੱਥੇ ਰੀਜਨਲ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਕਿਉਂਕਿ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਨੇ ਉਹਨਾਂ ਦਾ ਪਹਿਲਾ ਮੂੰਹ ਦਿੱਲੀ ਕੰਨੀ ਹੁੰਦਾ, ਪੰਜਾਬ ਵਿੱਚ ਤਾਂ ਫੇਰ ਕਿਤੇ ਜਾ ਕੋਈ ਰਹਿ ਕੋਈ ਤਾਂ ਹੁੰਦੀ ਹੈ। ਕਿਸੇ ਨੂੰ ਲੈ ਲਓ, BJP ਲਾ ਲਓ, ਕਾਂਗਰਸ ਲਾ ਲਓ, ਆਪ ਲਾ ਲਓ, ਜਿਹੜੀ ਮਰਜ਼ੀ ਪਾਰਟੀ ਉਹਦਾ ਮੂੰਹ ਦਿੱਲੀ ਕੰਨੀ ਹੈ ਪਹਿਲਾਂ।
ਰੱਖੜਾ ਸਾਹਿਬ, ਇਸ ਸਮੁੱਚੀ ਪ੍ਰਕਿਰਿਆ ਦੇ ਰਾਹੀਂ ਪੰਥਕ ਬਾਗਡੋਰ ਕਿਸੇ ਸਾਬਤ ਸੂਰਤ ਸਿੱਖ ਬੰਦੇ ਨੂੰ ਸੰਭਾਲਣ ਦੀ ਜਿਹੜੀ ਮੀਡੀਆ 'ਚ ਖਬਰਾਂ ਆ ਰਹੀਆਂ ਨੇ, ਚਾਰਾਜੋਈ ਚੱਲ ਰਹੀ ਹੈ, ਕਿ ਉਸ ਦੀ ਕੋਈ ਪ੍ਰਕਿਰਿਆ ਇਹ ਗਰਾਊਂਡ ਤਿਆਰ ਕੀਤਾ ਜਾ ਰਿਹਾ?
ਦੇਖੋ, ਜੇ ਸਹੀ ਗੱਲ ਪੁੱਛਦੇ ਹੋ,
ਸਿੱਧਾ ਸਵਾਲ ਹੈ, ਸਿੱਧਾ ਸਿੱਧਾ ਸਵਾਲ ਆ, ਕੀ ਤੁਹਾਡੇ ਅਕਾਲੀ ਦਲ ਦਾ ਪ੍ਰਧਾਨ ਅੰਮ੍ਰਿਤਪਾਲ ਸਿੰਘ ਹੋਏਗਾ?
ਮੇਰਾ ਸਿੱਧਾ ਸਵਾਲ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਦੇ ਨਾਮ ਉੱਠ ਰਿਹਾ। ਹਾਂ
ਨਹੀਂ ਨਹੀਂ, ਦੇਖੋ ਇਹ ਗੱਲ ਤਾਂ ਤੁਸੀਂ ਬਹੁਤ ਐਡਵਾਂਸ ਚੱਲ ਗਏ। ਉਹ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਅਤੇ ਸਾਡੇ ਤਾਂ ਬਲਕਿ ਇਹ ਗੱਲ ਹੁੰਦੀ ਹੈ ਵੀ ਯਾਰ ਤੂੰ ਬਣ, ਤੂੰ ਬਣ, ਤੂੰ ਬਣ, ਇਹ ਆਹ ਗੱਲ ਹੈ। ਅਤੇ ਉਹਨਾਂ ਨਾਲ ਕੋਈ ਇਹ ਗੱਲ ਨਹੀਂ ਹੈ। ਉਹ ਦੇਖੋ ਆਪਣੀ ਉਹਨਾਂ ਦੀ ਜਥੇਬੰਦੀ ਹੈਗੀ, ਸਤਿਕਾਰ ਕਰਦੇ ਹਾਂ, ਪਰ ਇਹ ਨਹੀਂ ਗੱਲ ਵੀ ਅਸੀਂ ਉਹਨਾਂ ਨੂੰ ਪ੍ਰਧਾਨ ਬਣਾ ਲੈਣਾ ਜਾਂ ਕੁਛ ਕਰਨਾ, ਇਹ ਗੱਲ ਬਿਲਕੁਲ ਵੀ ਹੈ ਨਹੀਂ।
ਜੀ।
ਤੁਸੀਂ ਆਪਣਾ ਪ੍ਰੈਜ਼ੀਡੈਂਟ ਆਪਦਾ ਚੁਣੋਗੇ ਜੀ?
ਬਿਲਕੁਲ ਬਿਲਕੁਲ 100% ਹੈ। ਮੇਰੀ ਕਮੇਟੀ ਬਣਾਈ ਸੀ, ਉਹ ਕਿਤੇ ਤੁਸੀਂ ਉਹਦੇ 'ਚ ਦੇਖਿਆ ਨਿਗਰਾਨ ਸ਼ਬਦ ਲਿਖਿਆ ਹੋਵੇ? ਤੁਸੀਂ ਵੀ ਸਾਰਿਆਂ ਨੇ ਦੇਖਿਆ ਹੀ ਹੈ, ਤੁਸੀਂ ਪੜ੍ਹਦੇ ਹੋ, ਦੇਖਦੇ ਹੋ, ਸੁਣਦੇ ਹੋ, ਕਿਤੇ ਨਿਗਰਾਨ ਲਫ਼ਜ਼? ਉਹਨੇ ਕਿਹਾ ਵੀ 7 ਮੈਂਬਰੀ ਕਮੇਟੀ ਭਰਤੀ ਕਰੋ। ਸਭ ਤੋਂ ਨੇੜੇ ਵਾਲੇ ਬੰਦੇ ਕੌਣ ਸੀ? ਜਾਂ ਬਡੂੰਗਰ ਸਾਹਿਬ ਸੀ ਜਾਂ ਧਾਮੀ ਸਾਹਿਬ ਸੀ। ਦੋਹਾਂ ਤੋਂ ਰੈਜੀਗਨੇਸ਼ਨ ਲੈ ਲਿਆ। ਉਹ ਚਾਹੁੰਦੇ ਨਹੀਂ ਸੀ ਕਿ ਕੋਈ ਵੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੰਨੀ ਜਾਵੇ। ਅਸਲ 'ਚ ਪ੍ਰੋਬਲਮ ਤਾਂ ਇਹ ਹੈ ਵੀ ਉਹ ਨਹੀਂ ਸੀ ਚਾਹੁੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੋਈ ਗੱਲ ਮੰਨੀ ਜਾਵੇ। ਜੋ
ਰੱਖੜਾ ਸਾਹਿਬ, ਤੁਸੀਂ ਇੱਕ ਗੱਲ ਕਹੀ ਸੀ ਜੀ ਵੀ ਲੋਕ ਤੱਕੜੀ ਤੋਂ ਚੱਲਣ ਲੱਗ ਗਏ, ਤੁਹਾਡੇ ਗੱਲਾਂ 'ਚੋਂ ਗੱਲ ਨਿਕਲੀ ਆ।
ਹਾਂਜੀ
ਇਹ ਤਾਂ ਇਹ ਤੋਂ ਸਪਸ਼ਟ ਹੁੰਦਾ ਵੀ ਤੁਸੀਂ ਅਕਾਲੀ ਦਲ ਜਿਹੜਾ ਤੱਕੜੀ ਚੋਣ ਨਿਸ਼ਾਨ 'ਤੇ ਲੜ ਰਹੇ, ਵੀ ਤੁਸੀਂ ਅਲੱਗ ਅਕਾਲੀ ਦਲ ਕ੍ਰੀਏਟ ਕਰਕੇ ਇੱਕ ਅਲੱਗ ਨਿਸ਼ਾਨ, ਚੋਣ ਨਿਸ਼ਾਨ ਦੀ ਮੰਗ ਕਰੋਗੇ।
ਤੱਕੜੀ ਤੋਂ ਮਤਲਬ ਦੇਖੋ ਲੋਕ ਸੁਖਬੀਰ
ਨਹੀਂ, ਤੱਕੜੀ ਤੁਸੀਂ ਕਿਹਾ ਸੀ ਨਾ ਵੀ ਤੱਕੜੀ ਤੋਂ ਲੋਕ ਗੁਰੇਜ਼ ਕਰਨ ਲੱਗ ਗਏ ਵੀ ਅਸੀਂ ਤੱਕੜੀ ਨੂੰ ਵੋਟ ਨਹੀਂ ਪਾਉਣੀ।
ਕਿਉਂ ਕਰਨ ਲੱਗੇ, ਇਹ ਵੀ ਇਹ ਨਾਲ ਹੈ। ਮੈਂ
ਨਹੀਂ, ਫਿਰ ਹੁਣ ਤਾਂ ਮੰਨ ਲਓ ਤੁਸੀਂ, ਮੰਨ ਲਓ ਕੱਲ੍ਹ ਨੂੰ ਭਰਤੀ ਤੁਹਾਡੀ ਕੰਪਲੀਟ ਹੁੰਦੀ ਆ, ਤੁਸੀਂ ਇਹਦਾ ਮਤਲਬ ਇਹ 'ਤੇ ਦਾਅਵੇਦਾਰੀ ਪੇਸ਼ ਨਹੀਂ ਕਰੋਗੇ ਵੀ ਇਹ ਚੋਣ ਨਿਸ਼ਾਨ ਤੁਹਾਨੂੰ ਮਿਲੇ?
ਯਾਰ ਦੇਖੋ, ਮੈਂ ਇਹ ਗੱਲ ਕਹੀ ਹੈ ਕਿ ਲੋਕ ਤੱਕੜੀ ਤੋਂ ਗੁਰੇਜ਼ ਤਾਂ ਕਰਨ ਲੱਗੇ ਵੀ ਸੁਖਬੀਰ ਉੱਥੇ ਹੈੱਡ ਕਰ ਰਿਹਾ। ਜਿੰਨਾ ਚਿਰ ਸੁਖਬੀਰ ਹੈੱਡ ਕਰੂਗਾ, ਪ੍ਰਧਾਨ ਰਹੂਗਾ, ਉਨਾ ਚਿਰ ਲੋਕ ਨਹੀਂ ਹਨ। ਅੱਗੇ ਲੋਕ ਬਜ਼ੁਰਗ, ਸਾਡੀਆਂ ਮਾਤਾ ਸਾਰੇ ਕਹਿੰਦੇ ਸੀ ਪੰਥ ਤੋਂ ਬਿਨਾਂ ਵੋਟ ਨਹੀਂ ਪਾਉਣੀ, ਤੱਕੜੀ ਤੋਂ ਬਿਨਾਂ ਵੋਟ ਨਹੀਂ ਪਾਉਣੀ। ਉਹ ਲੋਕ ਅੱਜ ਤੱਕੜੀ ਤੋਂ ਦੂਰ ਹੋ ਗਏ। ਮੈਂ ਗੱਲ ਕਹੀ ਵੀ ਉਹ ਲੋਕ ਤੱਕੜੀ ਤੋਂ ਦੂਰ ਹੋ ਗਏ।
ਇਹਦਾ ਮਤਲਬ ਲੋਕ ਆਪਣੇ ਤੱਕੜੀ ਤੋਂ ਨਹੀਂ, ਸੁਖਬੀਰ ਤੋਂ ਹੇਟ ਕਰਨ ਲੱਗੇ।
ਇਹਦੇ ਕੋਈ ਦੋ ਰਾਏ ਹੀ ਨਹੀਂ, ਇਹਦੀ ਤਾਂ ਕੋਈ ਦੋ ਰਾਏ ਹੀ ਨਹੀਂ। ਲੋਕ ਸਾਨੂੰ ਵੀ ਪੁੱਛਦੇ ਨੇ, ਅੱਜ ਵੀ ਲੋਕ ਗੱਲ ਕਰਦੇ ਨੇ ਜੋ ਅਸੀਂ ਭਰਤੀ ਦਿੰਦੇ ਹਾਂ, ਕਾਪੀਆਂ ਦਿੰਦੇ ਹਾਂ, ਕਿ ਤੁਸੀਂ ਸੁਖਬੀਰ ਨਾਲ ਦੁਬਾਰਾ ਤਾਂ ਨਾਰਾਜ਼ ਹੋਗੇ।
ਜਦੋਂ ਅਸੀਂ ਪੂਰੀ ਤਸੱਲੀ ਕਰਾਉਂਦੇ ਹਾਂ ਵੀ ਨਹੀਂ, ਜੋ ਮਰਜ਼ੀ ਹੋ ਜਾਏ, ਸੁਖਬੀਰ ਨਾਲ ਨਹੀਂ ਸਮਝੌਤਾ ਕਰਦੇ, ਫਿਰ ਲੋਕ ਸਾਡੀਆਂ ਕਾਪੀਆਂ ਫੜਦੇ ਨੇ। ਜੇ ਅੱਜ ਵੀ ਲੋਕਾਂ ਨੂੰ ਸ਼ੱਕ ਹੋ ਜਾਵੇ ਕਿ ਅਸੀਂ ਸ਼ਾਇਦ ਸੁਖਬੀਰ ਨਾਲ ਸਮਝੌਤਾ ਕਰ ਲਾਂਗੇ, ਜਿਹੜਾ ਪਹਿਲਾਂ ਵੀ ਹੁੰਦਾ ਹੋਇਆ, ਤੇ ਫਿਰ ਲੋਕ ਨਹੀਂ ਸਾਡੇ ਨਾਲ ਜੁੜਦੇ ਹਨ। ਸਾਨੂੰ ਲੋਕ ਜੁੜਦੇ ਹੀ ਤਾਂ ਨੇ ਕਿ ਅਸੀਂ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਸੁਖਬੀਰ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ।
ਮੂਹਰੇ 2027 ਆ ਰਹੀ ਆ ਜੀ, ਜੇ ਆਪਾਂ ਮੰਨ ਲਓ 1.5 ਸਾਲ ਰਹਿ ਗਏ ਆ, ਜੇ ਟਾਈਮ ਤਾਂ ਕੁਛ ਵੀ ਨਹੀਂ ਰਿਹਾ।
ਪਰ ਫੈਸਲਾ ਤਾਂ ਉਦੋਂ ਹੋਈ ਜਦੋਂ ਪਾਰਟੀ ਬਣ ਗਈ, ਪ੍ਰਧਾਨ ਬਣ ਗਿਆ।
ਕਿਉਂਕਿ ਚੋਣ ਨਿਸ਼ਾਨ ਦਾ ਦਾਅਵੇਦਾਰੀ ਲੈਣੀ ਤਾਂ ਕਾਨੂੰਨੀ ਤੌਰ 'ਤੇ ਲੈਣੀ ਪਊਗੀ। ਇਹ ਕਾਨੂੰਨੀ ਤੌਰ ਤੁਹਾਨੂੰ ਪਤਾ ਵੀ ਇਹ ਕਾਨੂੰਨ ਦੇ ਵਿੱਚ ਤਾਂ ਬਹੁਤ ਲੰਬਾ ਸਮਾਂ ਲੱਗ ਜਾਂਦਾ। ਜੇ ਆਪਾਂ ਚੋਣ ਨਿਸ਼ਾਨ 2027 'ਤੇ ਆਪਾਂ ਇਲੈਕਸ਼ਨ ਲੜਾਂਗੇ ਤਾਂ it means ਆਪਾਂ ਨੂੰ ਕੋਈ ਚੋਣ ਨਿਸ਼ਾਨ ਅਲੱਗ ਲੈਣਾ ਪਊਗਾ ਜੇ ਆਪਾਂ ਕਾਨੂੰਨੀ ਲੜਾਈ ਨਹੀਂ ਜਿੱਤਦੇ।
ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਗੱਲ ਇਹ ਹੈ ਵੀ ਅੱਜ ਜਿੰਨਾ ਚਿਰ ਪਾਰਟੀ ਨਹੀਂ ਬਣਦੀ ਹੈ, ਪ੍ਰਧਾਨ ਨਹੀਂ ਬਣਦਾ, ਓਨਾ ਚਿਰ ਕੁਛ ਵੀ ਕਹਿਣਾ ਔਖਾ ਹੈ। ਉਦੋਂ ਹੀ ਫੈਸਲਾ ਹੋਊ ਨਾ। ਜਿਵੇਂ ਤੁਸੀਂ ਸਮਝੌਤੇ ਦੀ ਗੱਲ ਕੀਤੀ, ਫੈਸਲੇ ਤਾਂ ਉਦੋਂ ਹੀ ਹੋਣਗੇ ਜਦੋਂ ਪਾਰਟੀ ਬਣ ਗਈ, ਪ੍ਰਧਾਨ ਬਣ ਗਿਆ। ਪਰ ਇਹ ਹੈ ਵੀ ਅੱਜ ਸਾਡੀ ਡਿਊਟੀ ਬਣਦੀ ਹੈ, ਅੱਜ ਅਸੀਂ ਖਾਲਸਾ ਜੀ ਕੋਲ ਆਏ ਹਾਂ, ਅੱਜ ਉਹ ਉਹਨਾਂ ਕੋਲ ਗਏ, ਪਰ ਹਾਲੇ ਸਾਡਾ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਜਿੰਨਾ ਭਰਤੀ ਵੀ ਤਾਂ ਇੱਕ ਬੰਦੇ ਨੂੰ ਨਾਲ ਜੋੜਨ ਦੀ ਗੱਲ ਹੀ ਹੈ। ਜਿਹੜੀ ਭਰਤੀ ਕਰ ਰਹੇ ਹਾਂ, ਜਿਹੜੀ ਭਰਤੀ ਕਰਾਂਗੇ, ਉਹ ਬੰਦੇ ਸਾਡੇ ਨਾਲ ਜੁੜ ਹੀ ਰਹੇ ਨੇ।
ਇਹ ਵੀ ਫਿਰ ਰੱਖੜਾ ਸਾਹਿਬ ਗੱਲ ਕਲੀਅਰ ਆ ਵੀ ਜੇ ਸੁਖਬੀਰ ਬਾਦਲ ਕੱਲ੍ਹ ਨੂੰ ਮੰਨ ਲਓ ਪ੍ਰਧਾਨਗੀ ਸ਼੍ਰੋਮਣੀ ਅਕਾਲੀ ਦਲ ਦੀ ਛੱਡਦਾ, ਉੱਧਰ ਵੀ ਆਪਣਾ ਸਮਝੌਤਾ ਹੋ ਸਕਦਾ।
ਸੁਖਬੀਰ ਬਾਦਲ ਤੋਂ ਬਿਨਾਂ ਕੁਝ ਵੀ ਹੋ ਸਕਦਾ ਹੈ, ਪਰ ਸੁਖਬੀਰ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ। ਇਹ ਬੜਾ ਬੜਾ ਕਲੀਅਰ ਆ ਅਸੀਂ ਕਿ ਸੁਖਬੀਰ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ, ਸੁਖਬੀਰ ਤੋਂ ਬਿਨਾਂ ਕੁਝ ਵੀ ਹੋ ਸਕਦਾ।
ਵੀ ਚਾਹੇ ਹੋਰ ਕੋਈ ਮੰਨ ਲਓ ਮੂਹਰੇ ਆ ਜੇ।
ਕੋਈ
ਤਾਂ ਸਰਦਾਰ ਰਾਜਦੇਵ ਸਿੰਘ ਖ਼ਾਲਸਾ ਜੀ ਦਾ, ਜਿਹੜੀ ਇਲਾਕੇ ਦੀ ਬੜੀ ਮੰਨੀ ਪਰਮੰਨੀ ਸ਼ਖਸੀਅਤ ਨੇ, ਇਹਨਾਂ ਨੇ ਜੋ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਲੱਗਿਆ, ਜਿਨ੍ਹਾਂ ਨੂੰ ਅਕਾਲੀ ਦਲ ਦੀ ਭਰਤੀ ਕਰਨ ਦਾ ਤੇ ਅਕਾਲੀ ਦਲ ਨੂੰ ਮੁੜ ਸਥਾਪਿਤ ਕਰਨ ਵਾਸਤੇ, ਉਹਦਾ ਇਹਨਾਂ ਨੇ ਸਹਿਯੋਗ ਦੇਣ ਦਾ ਫੈਸਲਾ ਕੀਤਾ ਹੈ, ਨਾਲ ਚੱਲਣ ਦਾ ਫੈਸਲਾ ਕੀਤਾ ਹੈ। ਸੋ ਸਾਡੇ ਵਾਸਤੇ ਬੜੇ ਮਾਣ ਤੇ ਖੁਸ਼ੀ ਦੀ ਗੱਲ ਹੈ ਤੇ ਅਸੀਂ ਸਾਰੇ ਰੱਖੜਾ ਸਾਹਿਬ ਵੀ, ਮੈਂ ਵੀ ਅੱਜ ਇਸੇ ਮੰਤਵ ਵਾਸਤੇ ਆਏ ਹਾਂ, ਇਹਨਾਂ ਨੂੰ ਜੀ ਆਇਆਂ ਆਖਣ ਵੀ ਆਏ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੋ ਇਹਨਾਂ ਦੇ ਨਾਲ ਚੱਲਣ ਦੇ ਨਾਲ ਇਸ ਇਲਾਕੇ ਦੇ ਵਿੱਚ ਜਿਹੜੀ ਇਹ ਭਰਤੀ ਦੀ ਮੁਹਿੰਮ ਨੂੰ ਹੋਰ ਮਜ਼ਬੂਤੀ ਮਿਲੇਗੀ, ਤਾਕਤ ਮਿਲੂ।
ਪੰਜ ਮੈਂਬਰੀ ਕਮੇਟੀ ਦਾ ਅਗਲਾ ਕੀ ਸਟੈਪ ਹੋ ਸਕਦਾ? ਕਾਫੀ ਵੱਡੀ ਗਿਣਤੀ ਦੇ ਵਿੱਚ ਭਰਤੀ ਹੋ ਵੀ ਚੁੱਕੀ ਆ, ਮੇਰੇ ਖਿਆਲ 10 ਤਰੀਕ ਦਾ ਟੀਚਾ ਤੁਸੀਂ ਰੱਖਿਆ।
ਦੇਖੋ, ਤਾਂ ਅਲਟੀਮੇਟਲੀ ਤਾਂ ਫੈਸਲਾ ਭਰਤੀ ਕਮੇਟੀ ਨੇ ਕਰਨਾ ਹੈ, ਕਿਉਂਕਿ ਉਹਨਾਂ ਕੋਲ ਅਧਿਕਾਰ ਖੇਤਰ ਹੈ। ਅਸੀਂ ਤਾਂ ਉਹਨਾਂ ਨੂੰ ਸੁਝਾਅ ਹੀ ਦੇ ਸਕਦੇ ਹਾਂ। ਅਸੀਂ ਉਹਨਾਂ ਨੂੰ ਸਾਰੇ ਤਕਰੀਬਨ ਸਾਰਿਆਂ ਨੇ ਹੀ ਸੁਝਾਅ ਦਿੱਤਾ ਵੀ ਆਪਾਂ ਜਲਦੀ ਤੋਂ ਜਲਦੀ ਜਿਹੜੀ ਹੈ ਜਥੇਬੰਦੀ ਦੀ ਚੋਣ ਜਿੰਨੀ ਹੋ ਸਕਦੀ ਹੈ ਉਹ ਕਰ ਲਈ ਜਾਵੇ, ਕਿਉਂਕਿ ਲੋਕ ਵੀ ਉਡੀਕ ਰਹੇ ਨੇ ਵੀ ਕੋਈ ਪ੍ਰੋਗਰਾਮ ਦਿੱਤਾ ਜਾਵੇ ਤੇ ਉਹ ਪ੍ਰੋਗਰਾਮ ਦੇ ਨਾਲ ਅੱਗੇ ਚੱਲੀਏ। ਜੇ ਅੱਜ ਇਹ ਸਾਰੇ ਹਾਲਾਤ ਹੋਏ ਨੇ ਤਾਂ ਹੀ ਹੋਏ ਨੇ। ਉਹ ਬਿਆਨਾਂ ਤੋਂ ਵੀ ਫਿਰ ਕੇ ਉੱਥੇ ਮੰਨ ਕੇ ਤੇ ਉਸ ਤੋਂ ਬਾਅਦ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਲੱਗਿਆ ਸੀ ਜੋ, ਉਹ ਵੀ ਨਹੀਂ ਉਹਨਾਂ ਨੇ ਮੰਨਿਆ।
ਬੜਾ ਸਪਸ਼ਟ ਸੀ ਵੀ ਜੋ ਵੀ ਅਕਾਲੀ ਦਲ ਦੀ ਭਰਤੀ ਆ ਉਹ 7 ਮੈਂਬਰੀ ਕਮੇਟੀ ਕਰੇਗੀ ਤੇ ਉਹੀ ਜਿਹੜੀ ਹੈ ਪੂਰੀ ਚੋਣ ਪ੍ਰਕਿਰਿਆ ਮੁਕੰਮਲ ਜਿਹੜੀ ਹੈ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰਾਂ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਚੋਣ ਪ੍ਰਕਿਰਿਆ ਨੂੰ ਦੇਖੇਗੀ। ਉਹਨਾਂ ਨੇ ਨਹੀਂ ਮੰਨਿਆ ਤੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਉਹ, ਤੇ ਤਾਂ ਹੀ ਅੱਜ ਸਿੱਖ ਸੰਗਤ ਨੇ ਵੀ ਉਹਨਾਂ ਤੋਂ ਮੂੰਹ ਮੋੜ ਫੇਰ ਲਿਆ। ਤੇ ਅਸੀਂ ਤਾਂ ਜਿਹੜਾ ਅੱਡ ਜਿਹੜੀ ਹੈ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਕਰੀ ਰਹੇ ਹਾਂ।
ਸਰ, ਸੱਤਾ ਦੇ ਨਸ਼ੇ ਵਿੱਚ ਜੋ ਕੰਮ ਹੋਏ ਆ, ਉਸ ਤੋਂ ਬਾਅਦ ਉਹਦਾ ਮਾਫੀ ਮੰਗ ਕੇ ਫਿਰ ਪਛਤਾਵਾ ਨਹੀਂ ਕਰਨਾ, ਇਹ ਵੀ।
ਦੇਖੋ, ਇਸ ਤੋਂ ਤਾਂ ਇਹੀ ਲੱਗਦਾ ਵੀ ਉਹਨਾਂ ਨੇ ਮਾਫੀ ਸੱਚੇ ਮਨੋਂ ਮੰਗੀ ਨਹੀਂ। ਜੇ ਸੱਚੇ ਮਨੋਂ ਮੰਗੀ ਹੁੰਦੀ ਤਾਂ ਪੂਰੀ ਸਮਰਪਣ ਦੀ ਭਾਵਨਾ ਨਾਲ ਉੱਥੇ ਜਾਂਦੇ, ਆਪਦਾ ਅਹੁਦਾ ਵੀ ਅਸਤੀਫਾ ਉਹਨਾਂ ਨੇ ਕਿਹਾ ਸੀ ਵੀ 2 ਦਿਨਾਂ ਦੇ ਵਿੱਚ ਦਿਓ, ਅਸਤੀਫਾ ਵੀ ਉਹਨਾਂ ਨੂੰ ਦੇਣਾ ਚਾਹੀਦਾ ਸੀ ਅਤੇ ਸਾਰੇ ਜੋ ਉੱਥੇ ਹੁਕਮ ਨੇ ਉਹ ਮੰਨਣੇ ਚਾਹੀਦੇ ਸੀ। ਉਹਨਾਂ ਨੇ ਤਾਂ ਜਿਹੜੀ ਉਹਨਾਂ ਨੂੰ ਚੀਜ਼ਾਂ ਠੀਕ ਲੱਗੀਆਂ ਉਹ ਮੰਨ ਲਈਆਂ, ਜਿਹੜੀਆਂ ਨਹੀਂ ਠੀਕ ਲੱਗੀਆਂ, ਜਿਹਨੂੰ ਲੱਗਿਆ ਵੀ ਸ਼ਾਇਦ ਇਹਦਾ ਮੇਰਾ ਕੋਈ ਫਾਇਦਾ ਨਹੀਂ, ਉਹਨੂੰ ਨਹੀਂ ਮੰਨੀਆਂ। ਪੰਜਾਬ ਦਾ ਬਿਲਕੁਲ ਬੇੜਾ ਗਰਕ ਕਰਤਾ ਇਹਨਾਂ ਨੇ। ਇਹ ਦਿੱਲੀ ਵਾਲਿਆਂ ਨੂੰ ਪੰਜਾਬ ਨਾਲ ਕੀ ਦਰਦ ਹੋ ਸਕਦਾ? ਦਿੱਲੀ ਵਾਲੇ ਬੈਠ ਕੇ ਪੰਜਾਬ ਚਰਾ ਰਹੇ ਨੇ ਤੇ ਜਿੰਨਾ ਵੱਧ ਤੋਂ ਵੱਧ ਕਰਜ਼ਾ ਲੈ ਸਕਦੇ ਓਨਾ ਲੈ ਰਹੇ ਨੇ। ਤੇ ਮੈਨੂੰ ਲੱਗਦਾ ਹੈ ਰਿਕਾਰਡ ਤੋੜਤਾ ਇਹਨਾਂ ਨੇ ਕਰਜ਼ੇ ਲੈਣ ਦਾ। ਪਿਛਲੇ ਤਕਰੀਬਨ ਮੈਨੂੰ ਲੱਗਦਾ ਸਾਰੀਆਂ ਸਰਕਾਰਾਂ ਨੇ ਮਿਲ ਕੇ ਓਨਾ ਕਰਜ਼ਾ ਨਹੀਂ ਲਿਆ ਹੋਣਾ ਜਿੰਨਾ ਇਹਨਾਂ ਨੇ ਇਕੱਲਿਆਂ ਨੇ ਲੈ ਲਿਆ। ਤੇ ਪੰਜਾਬ ਨੂੰ ਇਹ ਇੱਕ ਹਨੇਰੇ ਵੱਲ ਧੱਕ ਰਹੇ ਨੇ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਬੜਾ ਵੱਡਾ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਜਿਹੜਾ ਕਰਜ਼ਾ ਹੈ ਜਿਹੜਾ ਨਾ ਇੱਕ ਵਾਰ ਚੜ੍ਹ ਜੇ ਫਿਰ ਲਹਿੰਦਾ ਲਹਿੰਦਾ ਹੀ ਲਹਿੰਦਾ ਹੈਗਾ, ਐਡੀ ਛੇਤੀ ਜਿਹੜਾ ਉਹ ਨਹੀਂ ਹੱਲ ਹੋ ਸਕਦਾ। ਇਹਨਾਂ ਨੇ ਤਕਰੀਬਨ 1.5 ਲੱਖ ਕਰੋੜ ਰੁਪਏ ਦਾ ਕਰਜ਼ਾ ਪਿਛਲੇ 3.5 ਸਾਲਾਂ ਦੇ ਵਿੱਚ ਜਿਹੜਾ ਲੈ ਚੁੱਕੇ ਨੇ। ਮਤਲਬ 4 ਸਾਲ ਜਿਹੜੇ ਪੂਰੇ ਹੋਏ ਤਾਂ 1.5 ਲੱਖ ਰੁਪਏ ਕਰੋੜ ਦਾ ਕਰਜ਼ਾ ਲੈ ਲੈਣਗੇ। ਹੁਣ ਦੱਸੋ ਐਡੀ ਵੱਡੀ ਰਕਮ ਉਹ ਕਿੱਥੋਂ ਜਾ ਕੇ ਪੂਰੀ ਹੋਊ?
ਪਰ ਵਿੱਤ ਮੰਤਰੀ ਇਹ ਕਹਿ ਰਹੇ ਵੀ ਜਿਹੜੀ GDP 3 ਜਾਂ 4% ਰਹਿੰਦੀ ਸੀ ਉਹਨਾਂ ਸਰਕਾਰਾਂ 'ਚ, ਅਸੀਂ ਉਹਨੂੰ 7 ਤੋਂ 8% ਲੈ ਗਏ।
ਚਾਰ ਤੇ ਉਹੀ ਦੇਖੋ ਗੱਲਾਂ ਨਾਲ ਹੈ, ਰਿਕਾਰਡ ਕੱਢਣ ਵੀ ਕਿਹੜੇ ਵੇਲੇ ਕਿੰਨੀ GDP ਸੀਗੀ। ਇੱਕ ਸਾਲ ਜੇ GDP 7 ਹੋ ਵੀ ਗਈ ਉਹ ਕੋਈ ਵੱਡੀ ਨਹੀਂ। ਪਿਛਲੀਆਂ ਸਰਕਾਰਾਂ 'ਚ ਸਾਡੇ ਵੇਲੇ ਕਈ ਵਾਰ 9.5-9% ਵੀ GDP ਗਈ ਹੈ। ਤਾਂ GDP constant ਨਹੀਂ ਹੁੰਦੀ। GDP ਤਾਂ ਤੁਸੀਂ 5 ਸਾਲ ਦਾ ਸਮਾਂ ਦੇਖੋ GDP ਦਾ ਕਿੰਨਾ ਸੀ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਭ ਤੋਂ ਮਾੜੀ GDP growth ਇਹਨਾਂ ਦੀ ਇਹਨਾਂ 5 ਸਾਲਾਂ 'ਚ ਹੋਈ ਹੋਣੀ ਹੈ ਜਿਹੜੀ ਹੁਣ ਇਹਨਾਂ ਦੀ ਸਰਕਾਰ ਦੇ ਨੇ।
ਇਹ ਆਪਣੇ ਜਿਹੜੇ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਤਕਰੀਬਨ ਸਾਰੇ ਇਹੀ ਕਹਿੰਦੇ ਨੇ ਵੀ ਬਾਦਲ ਸਰਕਾਰ ਜਿਹੜਾ ਇਹ ਕਰਜ਼ਾ ਚੜ੍ਹਾ ਕੇ ਗਈ ਹੈ ਸਾਰਾ। ਜੋ ਜੋ ਹੁਣ
ਮੇਰੀ ਗੱਲ ਸੁਣੋ, ਤੁਸੀਂ ਰਿਕਾਰਡ ਕਢਾ ਲਓ ਨਾ, ਗੱਲ ਤਾਂ ਇੱਕ ਗੱਲ ਸਮਝੋ, ਦੋਸ਼ ਦੇਣ ਨਾਲੋਂ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਸਰਕਾਰ 'ਚ 10 ਸਾਲਾਂ 'ਚ ਕਿੰਨਾ ਕਰਜ਼ਾ ਲਿਆ ਤੇ ਇਹਨਾਂ ਨੇ ਕਿੰਨਾ ਕਰਜ਼ਾ ਲੈ ਲਿਆ 5 ਸਾਲ 3 ਸਾਲਾਂ 'ਚ, ਉਹੀ ਤੁਹਾਨੂੰ ਪਤਾ ਚੱਲ ਜੂਗਾ।
ਤੁਹਾਨੂੰ ਲੱਗਦਾ ਵੀ ਜਿਹੜਾ ਕਰਜ਼ਾ ਇੰਨਾ ਚੁੱਕਿਆ ਜਾ ਰਿਹਾ ਕਿਤੇ ਪੰਜਾਬ ਦੀ ਭਲਾਈ ਵਾਸਤੇ ਜਾਂ ਵਿਕਾਸ ਤੇ ਲੱਗ ਰਿਹਾ?
ਮੈਂ ਕਿਤੇ ਨਹੀਂ ਦਿਖ ਰਿਹਾ। ਦੇਖੋ ਜੀ, ਗੱਲ ਹੈ ਵੀ ਜੇ ਕੋਈ ਦਿਖਦਾ ਹੁੰਦਾ, ਜੇ ਕੋਈ ਲੱਗ ਰਿਹਾ ਹੁੰਦਾ, ਦਿਖਦਾ ਲੋਕਾਂ ਨੂੰ ਕੋਈ ਡਿਵੈਲਪਮੈਂਟ ਹੁੰਦੀ ਦਿਖਦੀ, ਕੋਈ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਦਿਖਦੀਆਂ। ਕਿਹੜੀ ਸਹੂਲਤ ਕੋਈ ਲੋਕਾਂ ਨੂੰ ਸਹੂਲਤ ਨਹੀਂ ਮਿਲੀ। ਵਿਚਾਰੀਆਂ ਬੀਬੀਆਂ ਉਹ ਤਰਸੀ ਜਾਂਦੀਆਂ ਨੇ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਕਦ ਆਊਗਾ, ਲਾਰੇ ਲਾਈ ਜਾਂਦੇ ਨੇ। ਇੱਕੋ ਹੀ ਵੱਡੀ ਇਹਨਾਂ ਦੀ ਇਲੈਕਸ਼ਨ ਦੀ ਜਿਹੜੀ ਏਜੰਡਾ ਸੀਗਾ, 1000 ਰੁਪਈਆ ਦੇਵਾਂਗੇ। 3.5 ਸਾਲ ਹੋ ਗਏ, ਕਿਸੇ ਵਿਚਾਰੀ ਬੀਬੀ ਨੂੰ 1 ਰੁਪਈਆ ਨਹੀਂ ਦਿੱਤਾ ਇਹਨਾਂ ਨੇ, ਨਾ ਹੀ ਕੋਈ ਕਿਸੇ ਦੇ ਵਿੱਚ, ਨਾ ਜੇ ਓਲਡ ਏਜ ਪੈਨਸ਼ਨ ਹੈ, ਮਹਿੰਗਾਈ ਇੰਨੀ ਹੋ ਗਈ, ਕੋਈ ਵਾਧਾ ਕੀਤਾ ਹੈਗਾ। ਕੋਈ ਸ਼ਗਨ ਸਕੀਮ ਹੈ ਗਰੀਬਾਂ ਵਾਸਤੇ, ਉਹ 'ਚ ਕੋਈ ਨਹੀਂ। ਜਿਹੜੇ ਵਜ਼ੀਫੇ ਨੇ ਬੱਚਿਆਂ ਦੇ, ਉਹ ਬੜੇ ਕਿੰਨੇ ਕਿੰਨੇ ਲੰਬੇ ਸਮੇਂ ਦੇ ਰੁਕੇ ਪਏ ਨੇ। ਕੀ ਕੀਤਾ ਇਹਨਾਂ ਨੇ? ਕਿਸੇ ਵਾਸਤੇ ਵੀ ਕੁਛ ਨਹੀਂ। ਉਲਟਾ ਵਪਾਰੀਆਂ ਕੋਲ ਚਲੇ ਜਾਓ ਤਾਂ ਵਪਾਰੀਆਂ ਦਾ ਇਹਨਾਂ ਨੇ ਜਿਹੜਾ ਕਚੁੰਬਰ ਕੱਢਤਾ, ਨਾਲੇ ਕਰਜ਼ਾ ਲੈ ਰਹੇ ਨੇ, ਨਾਲੇ ਵਪਾਰੀਆਂ ਨੂੰ ਰੋਜ਼ ਤੰਗ ਕਰ ਰਹੇ ਨੇ। ਹੁਣ ਤਾਂ ਇੱਥੋਂ ਤੱਕ ਵੀ ਆ ਗਈ ਵੀ ਲੋਕਾਂ ਨੂੰ ਕਹਿੰਦੇ ਐਡਵਾਂਸ ਜਮ੍ਹਾਂ ਕਰਾ ਦਿਓ ਟੈਕਸ। ਹਾਲ ਇਹ ਹੈ ਸਰਕਾਰ ਦਾ, ਇੰਨੀ ਕੰਗਾਲੀ ਦੇ ਵਿੱਚੋਂ ਲੰਘ ਰਹੀ ਹੈ, ਕਹਿੰਦੇ ਇੱਕ ਮਹੀਨੇ ਦਾ ਐਡਵਾਂਸ ਪਹਿਲਾਂ ਜਮ੍ਹਾਂ ਕਰਾ ਦਿਓ ਸਾਨੂੰ ਟੈਕਸ। ਇੱਥੋਂ ਤੱਕ ਵੀ ਜਿਹੜੇ ਅਫਸਰ ਨੇ ਉਹ ਵਪਾਰੀਆਂ ਨੂੰ ਮਿੰਨਤਾਂ ਕਰ ਰਹੇ ਜਾਂ ਡਰਾ ਰਹੇ ਨੇ। ਸੋ ਇਹ ਹਾਲਾਤ ਹੋ ਗਏ ਨੇ ਸਰਕਾਰ ਦੇ, ਕਦੇ ਵੀ ਨਹੀਂ ਹੋਏ।
ਸੀਐਮ ਸਾਹਿਬ, ਇੰਨਾ ਕਰਜ਼ਾ ਲੈ ਲਿਆ 1.5 ਲੱਖ ਕਰੋੜ ਦੇ ਕਰੀਬ 3.5 ਸਾਲਾਂ ਦੇ ਵਿੱਚ, 4 ਸਾਲਾਂ 'ਚ, ਪੈਸਾ ਜਾ ਕਿੱਥੇ ਰਿਹਾ ਤੁਹਾਡੇ ਹਿਸਾਬ ਨਾਲ?
ਇਹ ਤਾਂ ਹੁਣ ਸਰਕਾਰ ਦੱਸੂ ਕਿੱਥੇ ਜਾ ਰਿਹਾ।
ਫਿਰ ਵੀ
ਇਹ
ਨਹੀਂ, ਤੁਸੀਂ ਖੁਦ ਵਿੱਤ ਮੰਤਰੀ
ਲੱਗਿਆ ਤਾਂ ਕਿਤੇ ਦੀਦਾ ਨਹੀਂ ਕੋਈ
ਇਹ
ਰਹੇ ਹੋ ਨਾ, ਤੁਹਾਨੂੰ ਪਤਾ ਹੁੰਦਾ ਵੀ ਕਿੱਥੇ ਜਾ ਰਿਹਾ।
ਹਸਪਤਾਲ।
ਦਿੱਲੀ ਜਾ ਰਿਹਾ, ਦਿੱਲੀ ਜਾ ਰਿਹਾ। ਇਸ਼ਤਿਹਾਰਾਂ ਦੇ ਵਿੱਚ ਉਡਾ ਰਹੇ ਨੇ ਪੂਰੀ ਦੁਨੀਆ ਦੇਸ਼ ਦੇ ਵਿੱਚ। ਇਲੈਕਸ਼ਨ ਜਿਹੜੀ ਹੈ ਤਾਮਿਲਨਾਡੂ 'ਚ ਹੁੰਦੀ ਹੈ ਤੇ ਇਸ਼ਤਿਹਾਰ ਪੰਜਾਬ ਦੇ ਹੁੰਦੇ ਨੇ। ਤੇ ਇਸੇ ਤਰ੍ਹਾਂ ਹੈਲੀਕਾਪਟਰ ਦੇ ਨਜ਼ਾਰੇ ਕੇਜਰੀਵਾਲ ਲੈ ਰਿਹਾ, ਕਿੰਨੀਆਂ ਕਿੰਨੀਆਂ ਮਤਲਬ ਗੱਡੀਆਂ ਭਜਾਈ ਫਿਰਦੇ ਨੇ।
ਐਡਵੋਕੇਟ ਸਾਹਿਬ ਕੋਲ ਪਹੁੰਚੇ ਹੋ, ਕਿਵੇਂ ਦੀ ਜੋ ਪ੍ਰਕਿਰਿਆ ਚੱਲ ਰਹੀ ਹੈ ਪਾਰਟੀ ਠੀਕ?
ਸਰਦਾਰ ਰਾਜਦੇਵ ਸਿੰਘ ਜੀ ਜੋ ਸਾਬਕਾ ਐਮਪੀ ਰਹੇ ਨੇ ਆਪਣੇ ਸੰਗਰੂਰ ਤੋਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਕਿ ਉਹਨਾਂ ਨੇ ਭਰਤੀ ਕਮੇਟੀ ਦੀ ਮੁਹਿੰਮ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਉਹਦੇ ਵਿੱਚ ਸ਼ਾਮਲ ਹੋ ਕੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਔਰ ਭਰਤੀ ਵੀ ਸ਼ੁਰੂ ਕੀਤੀ ਹੈ ਔਰ ਇਸ ਵੱਡੇ ਕਾਫਲੇ 'ਚ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਤੁਰਨ ਦਾ ਫੈਸਲਾ ਹੈ।
ਹੋਰ ਸੁਣਾਓ, ਠੀਕ ਹੈ?
ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਇਹ ਆਸ ਕਰਦੇ ਹਾਂ ਕਿ ਬੜਾ ਇਹਨਾਂ ਦਾ ਪੁਰਾਣਾ ਪੰਥਕ ਇਤਿਹਾਸ ਹੈ, ਉਹਦੇ 'ਤੇ ਪਹਿਰਾ ਦਿੰਦੇ ਹੋਏ ਪੂਰਨ ਰੂਪ ਵਿੱਚ ਪੰਥ ਨੂੰ ਔਰ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਕੰਮ ਕਰਨ।
ਸਰ, ਕਿਵੇਂ ਦੀ ਤਿਆਰੀ ਚੱਲ ਰਹੀ ਹੈ? ਇਲੈਕਸ਼ਨ ਦੇ ਵਿੱਚ ਥੋੜ੍ਹਾ ਟਾਈਮ ਹੀ ਰਹਿ ਗਿਆ, 1.5 ਸਾਲ ਹੀ ਰਹਿ ਚੁੱਕਿਆ।
ਇਲੈਕਸ਼ਨ ਤਾਂ ਹਾਲੇ ਦੂਰ ਦੀ ਗੱਲ ਹੈ ਜੀ। ਅਸੀਂ ਤਾਂ ਹਾਲੇ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਇੱਕ ਪੰਥ ਪ੍ਰਵਾਨਿਤ ਜਿਹੜੀ ਜਮਾਤ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਬ ਦੀ ਖੇਤਰੀ ਪਾਰਟੀ ਸੀ, ਪੰਜਾਬ ਦੀ ਪੰਥਕ ਜਮਾਤ ਸੀ, ਜਿਸ ਤੋਂ ਲੋਕਾਂ ਦਾ ਪਿਛਲੇ ਸਮੇਂ ਦੌਰ ਵਿਸ਼ਵਾਸ ਉੱਠ ਗਿਆ, ਜਿਸ ਕਾਰਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਦੇਸ਼ ਜਾਰੀ ਕਰਨੇ ਪਏ ਕਿ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਨਵੀਂ ਪੰਥਕ ਔਰ ਪੰਜਾਬ ਪ੍ਰਵਾਨਿਤ ਲੀਡਰਸ਼ਿਪ ਹੈ ਜਿਹੜੀ ਉਹ ਸਮੁੱਚੀ ਸਿੱਖ ਕੌਮ ਨੂੰ ਔਰ ਪੰਜਾਬੀਆਂ ਨੂੰ ਦੇਣੀ ਹੈ, ਉਹਦੇ 'ਤੇ ਕੰਮ ਕਰ ਰਹੇ ਹਾਂ। ਔਰ ਉਹ ਅਸੀਂ 15 ਤੋਂ 30 ਤਰੀਕ ਤੱਕ ਦੇ ਵਿੱਚ ਵਿੱਚ ਡੈਲੀਗੇਟਾਂ ਦੀ ਜਿਹੜੀ ਚੋਣ ਹੈ ਉਹ ਕਰ ਲਾਂਗੇ। ਭਰਤੀ ਤਕਰੀਬਨ ਸਾਡੀ ਨੇੜੇ ਲੱਗ ਗਈ ਔਰ ਉਸ ਤੋਂ ਬਾਅਦ ਜਿਹੜਾ ਜਥੇਬੰਦੀ ਦਾ ਪ੍ਰੋਗਰਾਮ ਹੈ
ਕਿੰਨੀ ਭਰਤੀ ਹੋ ਚੁੱਕੀ ਹੈ?
ਝੁੰਦਾ ਸਾਹਿਬ,
ਜਿਹੜਾ
ਕਿੰਨੀ
ਤੁਹਾਡੀਆਂ ਕਈ
ਭਰਤੀ ਕਿੰਨੀ ਹੋ ਗਈ?
ਭਰਤੀ ਹੋ ਗਈ ਔਰ ਕਿੰਨਾ
8.5 ਲੱਖ ਦੇ ਕਰੀਬ ਭਰਤੀ ਕੱਲ੍ਹ ਪਰਸੋਂ ਸ਼ਾਮ ਤੱਕ ਆ ਗਈ ਸੀ, ਕੱਲ੍ਹ ਵੀ ਆਈ ਹੈ, ਅੱਜ ਵੀ ਆ ਰਹੀ ਹੈ ਔਰ ਆਸ ਆ ਵੀ ਬਹੁਤ ਡੇਲੀ ਕਾਫੀ ਜ਼ਿਆਦਾ ਮਾਤਰਾ 'ਚ ਆ ਰਹੀ ਹੈ।
ਟੀਚਾ ਹੈ ਕੋਈ?
ਝੁੰਦਾ ਸਾਹਿਬ, 2027 ਦੋ।
ਡੈਲੀਗੇਟ ਕਦੋਂ ਤੱਕ ਚੁਣ ਲਓਗੇ ਜੀ ਇਹਦੇ? ਡੈਲੀਗੇਟ ਕਦੋਂ ਤੱਕ ਚੁਣੇ ਜਾਣਗੇ ਜੀ?
30 ਤਰੀਕ ਤੱਕ ਡੈਲੀਗੇਟ ਨੇ ਜਿਹੜੇ ਸਟੇਟ ਡੈਲੀਗੇਟ ਨੇ ਜਿਹੜੇ ਚੁਣ ਲਏ ਜਾਣਗੇ। ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਜਿਹੜੀ ਸਾਰੀ ਲੀਡਰਸ਼ਿਪ ਨਾਲ ਵਿਚਾਰ ਵਟਾਂਦਰਾ ਕਰ,
ਤੇ ਪ੍ਰਧਾਨਗੀ ਦਾ ਕੋਈ ਸਮਾਂ ਰੱਖਿਆ ਵੀ ਕਦੋਂ ਤੱਕ ਚੋਣ ਹੋ ਜੂ ਪ੍ਰਧਾਨ ਦੀ?
ਉਸ ਤੋਂ ਬਾਅਦ ਸਾਰੇ ਲੀਡਰਸ਼ਿਪ ਬਹਿ ਕੇ ਤੈਅ ਕਰ ਲੂਗੀ ਡੇਟ। ਉਹ ਤੋਂ ਬਾਅਦ ਕਿੰਨਾ ਕੁ ਟਾਈਮ ਲੱਗਣਾ ਹੁੰਦਾ ਕੋਈ, ਬਸ ਸਿਰਫ ਡੇਟ ਹੀ ਰੱਖਣੀ। ਸ਼੍ਰੋਮਣੀ ਅਕਾਲੀ ਦਲ ਸੀ ਨਾ ਜਿਹੜਾ, ਸ਼੍ਰੋਮਣੀ ਅਕਾਲੀ ਦਲ ਇੱਕ ਪੰਥ ਔਰ ਪੰਜਾਬ ਦੇ ਏਜੰਡੇ 'ਤੇ ਕੰਮ ਕਰਦਾ ਹੁੰਦਾ ਸੀ ਔਰ ਪਿਛਲੇ ਸਮੇਂ ਦੌਰਾਨ ਉਹ ਏਜੰਡੇ ਤੋਂ ਅਸੀਂ ਪਿੱਛੇ ਚਲੇ ਗਏ, ਜਿਸ ਕਾਰਨ ਕਿ ਸੰਗਤ ਹੈ ਜਿਹੜੀ ਸਾਤੋਂ ਬੇਮੁਖ ਹੋ ਗਈ, ਪੰਜਾਬੀ ਬੇਮੁਖ ਹੋ ਗਏ। ਸੋ ਅੱਜ ਕੋਈ ਵੀ ਪੰਜਾਬ ਦੀ ਪਾਰਟੀ ਜਿੰਨੀਆਂ ਵੀ, ਚਾਹੇ ਕੋਈ ਰਾਜ ਕਰਦਾ ਪਾਰਟੀ ਹੈ ਚਾਹੇ ਵਿਰੋਧੀ ਪਾਰਟੀਆਂ ਨੇ, ਜਿਹੜਾ ਪੰਜਾਬ ਪ੍ਰਸਤ ਨਹੀਂ ਲੋਕਾਂ ਨੂੰ ਨਜ਼ਰ ਆ ਰਹੀਆਂ, ਲੋਕਾਂ ਨੂੰ ਇਹ ਨਜ਼ਰ ਆ ਰਿਹਾ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲ ਰਹੀਆਂ, ਪੰਜਾਬ ਦੀ ਕਿਤੇ ਗੱਲ ਨਹੀਂ ਹੋ ਰਹੀ। ਇਸ ਕਰਕੇ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਔਰ ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਕਰੇ, ਉਹਦੀ ਲੋੜ ਮਹਿਸੂਸ ਕਰਦੇ ਨੇ ਸਮੁੱਚੇ ਪੰਜਾਬੀ ਔਰ ਉਸ ਦੇ ਤਹਿਤ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ ਹੋਏ ਸੀ ਔਰ ਉਸ ਦੇ ਤਹਿਤ ਹੀ ਅਸੀਂ ਕੰਮ ਕਰ ਰਹੇ ਹਾਂ। ਉਸ ਤਰ੍ਹਾਂ ਦੀ ਏਜੰਡਾ ਦੇਵਾਂਗੇ ਜਿਹੜਾ ਪੰਥ ਔਰ ਪੰਜਾਬ ਨੂੰ ਪ੍ਰਵਾਨਿਤ ਹੋਵੇ। ਉਹਦੇ 'ਚ ਸਾਡੀਆਂ ਧਾਰਮਿਕ ਮਸਲੇ ਵੀ ਮੰਗਾਂ ਵੀ ਹੋਣਗੀਆਂ, ਪੰਜਾਬ ਦੀਆਂ ਹੱਕੀ ਮੰਗਾਂ ਵੀ ਹੋਣਗੀਆਂ, ਪੰਜਾਬ ਦੇ ਹਰ ਵਰਗ ਦੇ ਮਸਲਿਆਂ ਨੂੰ ਵਿਸਤਾਰ ਨਾਲ ਸਮਝ ਕੇ ਉਹ ਸਾਰੀਆਂ ਚੀਜ਼ਾਂ ਦਾ ਇੱਕ ਪ੍ਰੋਪਰ ਏਜੰਡਾ ਔਰ ਪ੍ਰੋਪਰ ਪੰਥ ਪ੍ਰਵਾਨਿਤ ਲੀਡਰਸ਼ਿਪ, ਇਹ ਦੋ ਚੀਜ਼ਾਂ ਦਾ ਜਦੋਂ ਸੁਮੇਲ ਹੋਊਗਾ ਤਾਂ ਲੋਕ ਆਪੇ ਪ੍ਰਵਾਨ ਕਰਨਗੇ।
ਝੁੰਦਾ ਸਾਹਿਬ।
ਸਾਰੀਆਂ ਉਹ ਪੰਜਾਬ ਔਰ ਪੰਥ ਪ੍ਰਸਤ ਧਿਰਾਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੰਮ ਕਰਨਾ ਚਾਹੁੰਦੀਆਂ ਨੇ, ਦੇਸ਼ ਦੇ ਸੰਵਿਧਾਨ 'ਚ ਰਹਿ ਕੇ ਕੰਮ ਕਰਨਾ ਚਾਹੁੰਦੀਆਂ ਨੇ, ਪੰਜਾਬ ਔਰ ਪੰਥ ਦੀਆਂ ਹੱਕੀ ਮੰਗਾਂ ਲਈ ਲੜਨਾ ਚਾਹੁੰਦੀਆਂ ਨੇ, ਉਹਨਾਂ ਸਾਰਿਆਂ ਤੱਕ ਪਹੁੰਚ ਕਰਾਂਗੇ। ਅਸੀਂ ਪਿਛਲੇ 4-5 ਦਿਨ ਪਹਿਲਾਂ ਕਮੇਟੀ ਦੇ ਤੌਰ 'ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਨੂੰ ਸਾਰਿਆਂ ਨੂੰ ਮਿਲੇ ਹਾਂ ਔਰ ਉਹਨਾਂ ਨੇ ਬੜਾ ਪੋਜ਼ੀਟਿਵ ਹੁੰਗਾਰਾ ਭਰਿਆ ਔਰ ਉਹਨਾਂ ਦੀ ਤੁਸੀਂ ਪੜ੍ਹ ਵੀ ਲਈ ਸਟੇਟਮੈਂਟ ਕਿ ਸਾਰੇ ਅਸੀਂ ਇਕੱਠੇ ਚੱਲਣ ਨੂੰ ਤਿਆਰ ਹਾਂ। ਸੋ ਉਹਦੇ ਲਈ ਸਾਂਝ ਇਕੱਠੇ ਚੱਲਣ ਲਈ ਵੀ ਇੱਕ ਏਜੰਡਾ ਤੈਅ ਕੀਤਾ ਜਾਊਗਾ ਔਰ ਜੇ ਉਸ ਏਜੰਡੇ 'ਤੇ ਆਪਾਂ ਸਾਰੇ ਰਲ ਕੇ ਚੱਲਾਂਗੇ ਜਿਹਦੇ ਨਾਲ ਪੰਥ ਔਰ ਪੰਜਾਬ ਨੂੰ ਆਪਾਂ ਕਿਤੇ ਚੰਗੀ ਦਿਸ਼ਾ ਦੇ ਸਕੀਏ ਔਰ ਇੱਕ ਚੰਗਾ ਪਲੇਟਫਾਰਮ ਪੰਜਾਬ ਨੂੰ ਮਿਲ ਸਕੇ।
ਉਹਦੇ ਤੇ ਕਿੰਤੂ ਪਰੰਤੂ ਵੀ ਹੋਇਆ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਭਰਤੀ ਲਈ ਹੈ ਸਿਰਫ, ਤੇ ਤੁਸੀਂ ਗੱਠਜੋੜ ਕਰਨ ਤੁਰ ਪਏ, ਪਹਿਲੀ ਹਜੇ ਪ੍ਰਧਾਨ ਚੁਣਿਆ ਨਹੀਂ ਗਾ ਬਾਕੀ।
ਚਲੋ ਪਤਾ ਕੀ ਹੈ, ਕਿੰਤੂ ਪਰੰਤੂ ਵਾਲਿਆਂ ਨੇ ਆਪਦਾ ਕੰਮ ਕਰਨਾ ਹੀ ਹੁੰਦਾ ਜੀ।
ਹਾਂਜੀ,
ਅਸੀਂ ਕੋਈ ਮਾੜੇ ਕੰਮ
ਇਹ ਕੀ ਇਹ ਜਾਇਜ਼ ਹੈ ਵੀ ਅਜੇ ਚੋਣ ਹੋਈ ਨਹੀਂ ਹੈਗੀ?
ਅਸੀਂ ਕਿਸੇ ਮਾੜੇ ਕੰਮ ਲਈ ਤਾਂ ਗਏ ਨਹੀਂ। ਆਪਾਂ ਤਾਂ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦੋ ਚੀਜ਼ਾਂ ਦੀ ਡਿਊਟੀ ਲੱਗੀ ਸੀ, ਇੱਕ ਤਾਂ ਭਰਤੀ ਕਰਕੇ ਪ੍ਰਧਾਨ ਦੀ ਚੋਣ ਕਰਨੀ, ਇੱਕ ਪੰਥਕ ਏਕਤਾ।
ਸੋ ਪੰਥਕ ਏਕਤਾ ਲਈ ਜੇ ਇੱਕ ਚੰਗਾ ਕਦਮ ਚੱਕਿਆ, ਉਹਦਾ ਤਾਂ welcome ਕਰਨਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਜਿੰਨੀ ਖਿਲਰੀ ਪਈ ਸ਼ਕਤੀ ਹੈ ਸਾਡੀ ਪੰਥ ਦੀ, ਜੇ ਇਹਨੂੰ ਇਕੱਠੀ ਕਰਾਂਗੇ ਤਾਂ ਹੀ ਇੱਕ ਪਲੇਟਫਾਰਮ ਸਿਰਜਿਆ ਜਾ ਸਕਦਾ। ਸੋ 5, 6, 7 ਧਿਰਾਂ ਬਣਾ ਕੇ ਨਹੀਂ ਆਪਾਂ ਉਹਦੇ 'ਚ ਕੁਛ ਕੱਢ ਸਕਦੇ, ਉਹ ਇੱਕ ਪਲੇਟਫਾਰਮ 'ਤੇ ਇਕੱਠਿਆ ਕਰਾਂਗੇ, ਪਰ ਉਹ ਏਜੰਡਾ ਜਿਹੜਾ ਉਹ ਸਾਰਿਆਂ ਦਾ ਸਾਂਝਾ ਹੋਣਾ ਚਾਹੀਦਾ, ਜਿਹਤੇ ਸਾਰੇ ਅਸੀਂ ਚੱਲ ਸਕੀਏ ਔਰ ਦੇਸ਼ ਔਰ ਕੌਮ ਨੂੰ ਦੇ ਹਿੱਤਾਂ ਦਾ ਹੋਵੇ, ਕੋਈ ਦੇਸ਼ ਵਿਰੋਧੀ ਗੱਲ ਨਾ ਹੋਵੇ। ਇਸ ਭਾਵਨਾ ਨਾਲ ਅਸੀਂ ਉਹ ਸਾਰਾ ਏਜੰਡਾ ਤੈਅ ਕਰਾਂਗੇ ਜਿਹਦੇ 'ਤੇ ਸਾਰੇ ਅਸੀਂ ਰਲ ਮਿਲ ਕੇ ਕੰਮ ਕਰ ਸਕੀਏ।
ਅਕਾਲ ਤਖਤ ਦੇ ਸਾਬਕਾ
ਸ਼ਬਦ ਹੈ ਜਿਸ ਨੂੰ ਸੁਣਨ ਸਾਰ ਜਿਹੜਾ ਸਿੱਖ ਹੈ ਗੁਰੂ ਦਾ, ਉਹਦਾ ਖੂਨ ਜਿਹੜਾ ਉਬਾਲੇ ਖਾਣ ਲੱਗ ਜਾਂਦਾ। ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਹੈਗਾ ਐਸਾ ਵੱਡਾ ਸਥਾਨ ਹੈ, ਉੱਚ ਸਥਾਨ ਹੈ ਖਾਲਸਾ ਪੰਥ ਦੇ ਵਿੱਚ, ਤੇ ਉਹਨਾਂ ਵੱਲੋਂ ਜੋ ਹੁਕਮਨਾਮਾ ਆਇਆ, ਆਦੇਸ਼ ਆਇਆ, ਉਸ ਨੂੰ ਮੰਨਣ ਦਾ ਫੈਸਲਾ ਕਰਨਾ ਸਭ ਤੋਂ ਔਖਾ ਫੈਸਲਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਪਹਿਲਾਂ ਚੱਲ ਰਿਹਾ ਸੀ, ਬਹੁਤ ਦੇਰ ਤੋਂ ਚੱਲ ਰਿਹਾ ਸੀ। ਉਹ ਜਿਹੜਾ ਸੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਚੱਲ ਰਿਹਾ ਸੀ, ਫਿਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਚੱਲ ਰਿਹਾ ਸੀ। ਜਿਨ੍ਹਾਂ ਨੇ ਇਹ ਫੈਸਲਾ ਲਿਆ ਵਿੱਚੋਂ ਉੱਠ ਕੇ, ਜਿਨ੍ਹਾਂ ਨੂੰ ਸੁਧਾਰ ਲਹਿਰ ਕਿਹਾ ਜਾਂਦਾ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਸੀ, ਇਤਿਹਾਸਕ ਫੈਸਲਾ ਸੀ ਤੇ ਪੰਥਕ ਫੈਸਲਾ ਸੀ। ਤੇ ਅੱਜ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਜਿਹੜਾ 1920 ਦੇ ਵਿੱਚ ਮੁੱਢਲੇ ਤੇ ਬੁਨਿਆਦੀ ਤੌਰ 'ਤੇ ਕਾਇਮ ਹੋਇਆ ਸੀਗਾ ਬਾਬਾ ਖੜਕ ਸਿੰਘ ਦੀ ਅਗਵਾਈ ਦੇ ਵਿੱਚ, ਤੇ ਉਹ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਲਈ ਇਹ ਲਹਿਰ ਚੱਲ ਰਹੀ ਹੈ ਤੇ ਸਾਰੇ ਜਿਹੜੇ ਨੇਤਾ ਨੇ, ਸੱਜਣ ਨੇ, ਉਹ ਇਸ ਸਿਲਸਿਲੇ ਦੇ ਵਿੱਚ ਆਏ। ਦੇਖੋ, ਸਿਆਸਤ ਦੇ ਵਿੱਚ ਜਿਹੜੀ ਗੱਲ ਹੈ ਉਹ ਹੈ ਜਿਹੜਾ ਆਪਣੇ ਬਚਨਾਂ ਦਾ ਧਣੀ ਹੋਵੇ, ਜਿਹੜਾ ਬਚਨ ਨਹੀਂ ਪਹੁੰਚਾ ਸਕਦਾ, ਇਹ 'ਚ ਰਾਜਨੀਤਿਕ ਬਾਣ ਵਾਂਗੂ ਜਿਹੜਾ ਹੈ ਉਹ ਕੰਮ ਨਹੀਂ ਕਰ ਸਕਦਾ। ਉਹ ਕਿਤੇ ਕੁਛ ਕਹਿ ਦਿੰਦਾ, ਕਿਤੇ ਕੁਛ ਕਹਿ ਦਿੰਦਾ, ਕਿਸੇ ਨੂੰ ਕੁਛ ਕਹਿ ਦਿੰਦਾ, ਉਹ ਰਾਜਨੀਤਿਕ ਪਾਰਟੀ ਨਹੀਂ ਚਲਾ ਸਕਦੇ। ਸੋ ਰਾਜਨੀਤਿਕ ਪਾਰਟੀ ਉਹੀ ਚਲਾਉਣਗੇ ਜਿਹੜੇ ਬਚਨਾਂ ਦੇ ਵੀ ਪੱਕੇ ਨੇ। ਬਾਕੀ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਵੀ ਸੰਵਿਧਾਨ ਦੇ ਵਿੱਚ ਵੀ ਭਰੋਸਾ ਰੱਖਦੇ ਹੋਣ, ਦੇਸ਼ ਦੇ ਉਲਟ ਵੀ ਨਾ ਕਰਦੇ ਹੋਣ, ਇਹ ਦੋ ਗੱਲਾਂ 'ਚ ਬੜਾ ਵੱਡਾ ਫਰਕ ਹੈ, ਕਿਉਂਕਿ ਉਹ ਜਿਹੜਾ ਦੂਜੇ ਪਾਸੇ ਜਿਹੜਾ ਕਹਿ ਦਿੱਤਾ ਜਾਂਦਾ ਜਾਂ ਹੋਰ ਜਾਂਦਾ, ਉਹ ਇੱਕ ਵੱਡੀ ਸਮੱਸਿਆ ਬਣ ਸਕਦੀ ਹੈ। ਇਸ ਦੇ ਵਿੱਚ ਮੈਂ ਦੋ ਥਿਊਰੀਆਂ ਦੱਸਦਾ ਹਾਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਉਹ ਮੇਰੇ ਰਹਿਬਰ ਸੀ, ਉਹਨਾਂ ਦੇ ਨਾਲ ਮੈਂ ਰਿਹਾ, ਪਰੰਤੂ ਉਸੇ ਸਮੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਮੇਰੇ ਗੂੜ੍ਹੇ ਮਿੱਤਰ ਸੀ। ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪੰਜਾਬ ਪ੍ਰਧਾਨ ਸੀ, ਉਹ ਸੰਗਰੂਰ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸੀ ਜਦੋਂ ਸੰਤ ਫਤਿਹ ਸਿੰਘ ਪ੍ਰਧਾਨ ਹੁੰਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ। ਇਹ ਦੋ ਸੁਮੇਲ ਦੋ ਸੰਤਾਂ ਦਾ ਸਭ ਤੋਂ ਮੁਸ਼ਕਲ ਸੀ, ਪਰੰਤੂ ਜਿਹੜੀ ਇਹਨਾਂ ਦੀ ਮਾਤਾ ਗੁਜਰੀ ਆਪਣਾ ਸਰਦਾਰ ਗਿਆਨ ਸਿੰਘ ਲੀਲਾ ਦੀ ਜਿਹੜੇ ਦੋਸ਼ੀ ਸੀ, ਮੈਂ ਕੇਸ ਵੀ ਲੜਿਆ ਸੰਤ ਲੌਂਗੋਵਾਲ ਦਾ, ਤੇ ਦੋ ਸਿੰਘ ਜਿਹੜੇ ਨੇ ਉਸ ਕੇਸ ਦੇ ਵਿੱਚ ਸੀ ਉਹ ਅੱਜ ਇੱਥੇ ਬੈਠੇ ਨੇ ਜਿਨ੍ਹਾਂ ਦਾ ਮੈਂ ਲੜਿਆ। ਉੱਥੇ ਬੋਲਦਿਆਂ ਵੀ ਮੈਂ ਕਿਹਾ ਸੀ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਮੇਰੇ ਗੂੜ੍ਹੇ ਮਿੱਤਰ ਸੀ, ਮੈਂ ਇਹ ਗੱਲ ਕਹਿ ਸਕਦਾ। ਫਿਰ ਬਾਬਾ ਜੋਗਿੰਦਰ ਸਿੰਘ ਜਿਹੜੇ ਸੀ, ਜੇ ਮੇਰੇ ਸਿਰ ਤੇ ਹੱਥ ਨਾ ਰੱਖਦੇ, ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਸੀ, ਤਾਂ ਮੈਂ 7 ਜਨਮ ਮੈਂਬਰ ਪਾਰਲੀਮੈਂਟ ਨਹੀਂ ਬਣ ਸਕਦਾ ਸੀ। ਅੱਜ ਉਹ ਇਸ ਦੁਨੀਆ ਵਿੱਚ ਨਹੀਂ ਹਨ, ਪਰੰਤੂ ਪਿੱਠ ਦੇ ਪਿੱਛੇ ਇਹ ਕਹਿਣਾ ਕਿ ਮੈਂ ਜਿਹੜਾ ਐਮਪੀ ਬਣਿਆ ਉਹ ਸਿਰਫ ਤੇ ਸਿਰਫ ਬਾਬਾ ਜੋਗਿੰਦਰ ਸਿੰਘ ਕਰਕੇ ਬਣਿਆ, ਸੰਗਤ ਦਾ ਫਤਵਾ ਨਹੀਂ ਸੀ। ਸੰਗਤ ਦਾ ਫਤਵਾ ਉਹ ਹੋਣਾ ਸੀ ਜਿਹੜਾ ਬਾਬਾ ਜੋਗਿੰਦਰ ਸਿੰਘ ਜੀ ਦੇ ਸਿਰ ਤੇ ਹੱਥ ਰੱਖਦੇ। ਜੇ ਉਹ ਮੇਰੇ ਸਿਰ ਤੇ ਹੱਥ ਨਾ ਰੱਖਦੇ ਤਾਂ ਕੋਈ ਸੰਗਤ ਦਾ ਫਤਵਾ ਨਹੀਂ ਹੋਣਾ ਸੀ। ਸੋ ਉਸ ਮਹਾਨ ਸ਼ਖਸੀਅਤ ਨੂੰ ਜਿਹੜਾ ਬਾਬਾ ਜੋਗਿੰਦਰ ਸਿੰਘ ਹੈ, ਜਿਨ੍ਹਾਂ ਨੇ ਮੈਨੂੰ ਅਨੁਸ਼ਾਸਨ ਸਿਖਾਇਆ, ਜਿਨ੍ਹਾਂ ਨੇ ਮੈਨੂੰ ਉਂਗਲੀ ਫੜ ਕੇ ਜਿਹੜੀ ਆ ਸਿਆਸਤ ਸਿਖਾਈ, ਮੈਨੂੰ ਰਾਜਨੀਤੀ ਸਿਖਾਈ। ਉਸੇ ਸਮੇਂ ਮੇਰਾ ਸੰਤ ਫਤਿਹ ਸਿੰਘ ਨਾਲ ਤੇ ਜਥੇਦਾਰ ਮੋਹਨ ਸਿੰਘ ਤੁੜ ਨਾਲ, ਜਥੇਦਾਰ ਜਗਦੇਵ ਸਿੰਘ ਤਲਵੰਡੀ ਨਾਲ, ਜਿਹੜੇ ਅਕਾਲੀ ਦਲ ਦੇ ਵਕਤ ਬਾ ਵਕਤ ਪ੍ਰਧਾਨ ਰਹੇ, ਉਹਨਾਂ ਨਾਲ ਵੀ ਮੇਰੀ ਬੜੀ ਸਾਂਝ ਰਹੀ। ਸੋ ਮੈਂ ਦੋਹੇ ਜਿਹੜੇ ਪਾਰਟੀ ਦੇ ਕਲਚਰ ਕਹਿ ਸਕਦੇ ਆ, ਇੱਕ ਗਰਮ ਦਲੀਆਂ ਦਾ ਤੇ ਇੱਕ ਜਿਹਨੂੰ ਨਰਮ ਦਲੀਏ ਕਹਿ ਦਿੰਦੇ। ਵੈਸੇ ਤਾਂ ਇਹ ਸ਼੍ਰੋਮਣੀ ਅਕਾਲੀ ਦਲ ਹੈ, ਨਰਮ ਦਲ ਤੇ ਗਰਮ ਦਲੀਏ ਦਾ ਕੋਈ ਪ੍ਰਸ਼ਨ ਨਹੀਂ ਬਣਦਾ, ਪਰੰਤੂ ਦੋਹੇ ਮੇਰੇ ਵਿੱਚ ਸਮੇਲ ਹੈ ਤੇ ਮੈਂ ਇਹ ਜਿਹੜਾ ਹੈਗਾ ਇਹਨਾਂ ਦਾ ਬੜਾ ਧੰਨਵਾਦੀ ਹਾਂ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਦਾ, ਸਰਦਾਰ ਇਕਬਾਲ ਸਿੰਘ ਜੀ ਝੂੰਦਾਂ ਸਾਹਿਬ ਦਾ, ਸਰਦਾਰ ਇਹਨਾਂ ਦਾ ਉਹ ਢੀਂਡਸਾ ਸਾਹਿਬ ਦਾ। ਤੋ ਇਹਨਾਂ ਦਾ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਵੀ ਇੱਥੇ ਆਏ ਤੇ ਇਹਨਾਂ ਨੇ ਜਿਹੜਾ ਹੈ ਮੈਨੂੰ ਇਹ ਪੰਥ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਅਨੁਸ਼ਾਸਨ ਵਿੱਚ ਰਹਿ ਕੇ ਤੇ ਜਿਹੜਾ ਇਹ ਉਸ ਦਾ ਅਨੰਦਪੁਰ ਸਾਹਿਬ ਦਾ ਮਤਾ ਜਾਂ ਜਿਹੜਾ ਵੀ ਲਿਆਉਣਗੇ, ਉਸ ਦੇ ਵਿੱਚ ਵਿਸ਼ਵਾਸ ਰੱਖ ਕੇ ਜਿਸ ਤਰ੍ਹਾਂ ਪਾਰਟੀ ਦਾ ਹੁਕਮ ਹੋਊ ਉਸ ਢੰਗ ਨਾਲ ਮੈਂ ਜਿਹੜਾ ਹੈ ਉਹ ਕੰਮ।
ਖਾਲਸਾ ਜੀ, ਤੁਹਾਨੂੰ।